ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਜਿਨ੍ਹਾਂ ਦੀ ਦਸ ਸਾਲ ਸਰਕਾਰ ਰਹੀ ਆ ਕੇਂਦਰ ਦੇ ਵਿੱਚ, ਕੇਂਦਰ ਦੇ ਨਾਲ ਜਿਹੜਾ ਕਿ ਘਿਓ ਖਿਚੜੀ ਰਹੇ ਆ, ਤੇ ਉਦੋਂ ਬੰਦੀ ਸਿੰਘ ਨਹੀਂ ਛੁਡਾ ਸਕੇ, ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਮਾਫ ਨਹੀਂ ਕਰਾ ਸਕੇ। ਗੱਲ ਕਰਾਂਗੇ ਆਪਾਂ ਉਸ ਕੌਮ ਦੇ ਯੋਧੇ ਦੀ ਜਿਹਨੂੰ ਕਰੀਬ ਉਨੱਤੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਆ, ਕਰੀਬ ਅਠਾਰਾਂ ਸਾਲਾਂ ਤੋਂ ਜਿਹੜਾ ਕਿ ਫਾਂਸੀ ਦੀ ਚੱਕੀਆਂ ਦੇ ਵਿੱਚ ਫਿਸ ਰਿਹਾ ਗਾ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹਨੂੰ ਕਿ ਕੱਲ ਗਿਆਰਾਂ ਨਵੰਬਰ ਨੂੰ ਜਿਹੜੀ ਜਿਹੜੀ ਫਾਂਸੀ ਦੀ ਜਿਹੜੀ ਤਰੀਕ ਆ ਉਹ ਨਿਸ਼ਚਿਤ ਹੋਣੀ ਆ। ਉਹਦੇ ਬਾਬਤ ਆਪਾਂ ਗੱਲਬਾਤ ਕਰਦੇ ਆ ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਵੰਤ ਸਿੰਘ ਰਾਜੋਆਣਾ ਕਰੀਬ ਜਿਹੜਾ ਕਿ ਤੀਹ ਸਾਲਾਂ ਤੋਂ ਜਿਹੜਾ ਪਟਿਆਲਾ ਦੇ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਬਾਰ-ਬਾਰ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਉੱਪਰ ਜਿਹੜਾ ਇਹ ਗੱਜ ਡਿੱਗੀ ਜਾ ਰਹੀ ਆ ਕਿ ਉਹਨੂੰ ਫਾਂਸੀ ਦਿੱਤੀ ਜਾਵੇਗੀ, ਪਰ ਸਿੱਖਾਂ ਦੇ ਲਈ ਇਹ ਇੱਕ ਵੱਖਰਾ ਕਾਨੂੰਨ ਆ। ਜਦੋਂ ਕਿ ਰਾਜੀਵ ਗਾਂਧੀ ਹਿੰਦੂਆਂ ਨੇ ਮਾਰਿਆ ਜਾਂ ਆਪਾਂ ਲਿੱਟਿਆਂ ਨੇ ਕਹਿ ਦਈਏ ਕਿ ਉਹਦਾ ਇੱਕ ਲੜਕੀ ਨੇ ਜਿਹੜਾ ਮਰਡਰ ਕੀਤਾ ਤੇ ਉਹਦੇ ਜਿਹੜਾ ਦੋਸ਼ੀਆਂ ਨੂੰ ਆਪਾਂ ਕਹਿ ਦਈਏ ਜਿਨ੍ਹਾਂ ਨੇ ਰਾਜੀਵ ਗਾਂਧੀ ਮਾਰਿਆ, ਉਹਨਾਂ ਨੂੰ ਬਰੀ ਕੀਤਾ ਜਾਂਦਾ। ਉਹ ਕਦੋਂ ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਵੱਸਦੇ ਆ, ਉਹ ਆਪਣੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਪੂਰੀਆਂ ਕੱਟ ਕੇ ਜਿਹੜਾ ਘਰ ਦੇ ਵਿੱਚ ਚਲੇ ਜਾਂਦੇ ਆ। ਦੁੱਖ ਦੀ ਗੱਲ ਇਹ ਆ ਕਿ ਸਿੱਖਾਂ ਦੇ ਲਈ ਇੱਥੇ ਸਭ ਤੋਂ ਵੱਧ ਦੇਸ਼ ਆਜ਼ਾਦ ਕਰਵਾਉਣ ਦੇ ਲਈ ਕੁਰਬਾਨੀਆਂ ਨੇ, ਪਰ ਦੂਸਰੇ ਪਾਸੇ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਜੋ ਕੀਤਾ, ਉਹਨੇ ਆਪਣੀ ਉਸ ਤੋਂ ਵੱਧ ਸਜ਼ਾ ਕੱਟ ਲਈ ਆ। ਅਨੇਕਾਂ ਹੋਰ ਸਿੰਘ ਨੇ ਹੁਣ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਕਰੀਬ ਉੱਨੀ ਸਾਲ ਚੱਕੀਆਂ 'ਚ ਰੱਖਿਆ ਤੇ ਹੁਣ ਕਹਿੰਦੇ ਫਾਂਸੀ ਦੇਣੀ ਆ। ਜਿਹੜੇ ਕਿ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਹੋਇਆਗਾ, ਉਹਦੇ ਵਿੱਚ ਜਿਹੜਾ ਕਿ ਪਿਛਲੇ ਮਹੀਨੇ ਦੇ ਵਿੱਚ ਇਹ ਦਰਸਾਇਆ ਗਿਆ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੇ ਤਹਿਤ ਜਦੋਂ ਬਹਿਸ ਹੁੰਦੀ ਆ ਸੁਪਰੀਮ ਕੋਰਟ ਦੇ ਵਿੱਚ ਆ, ਸੁਣਵਾਈ ਹੁੰਦੀ ਆ, ਤੇ ਉੱਥੇ ਜਿਹੜਾ ਕਿ ਜੱਜ ਸਾਹਿਬਾਂ ਵੱਲੋਂ ਅਤੇ ਜਿਹੜਾ ਪਟੀਸ਼ਨ ਕਰਤਾ ਧਿਰ ਵੱਲੋਂ ਜਿਹੜੀ ਬਹਿਸ ਹੁੰਦੀ ਆ, ਉਹਦੇ ਤਹਿਤ ਇਹ ਕਿਹਾ ਜਾਂਦਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਕਿ ਜਿਹੜੀ ਉਹਦੀ ਜਿਹੜੀ ਕੈਦ ਆ, ਉਮਰ ਕੈਦ ਦੇ ਵਿੱਚ ਜਿਹੜੀ ਫਾਂਸੀ ਦੀ ਹੈ ਸਜ਼ਾ, ਉਹਨੂੰ ਉਮਰ ਕੈਦ ਦੇ ਵਿੱਚ ਜਿਹੜਾ ਤਬਦੀਲ ਕੀਤਾ ਜਾਵੇ, ਪਰ ਉੱਥੇ ਨਹੀਂ। ਤੇ ਜਿਹੜਾ ਅਮਿਤ ਸ਼ਾਹ ਗਾ, ਗ੍ਰਹਿ ਮੰਤਰੀ ਆ ਦੇਸ਼ ਦਾ, ਉਹ ਕਹਿ ਰਿਹਾ ਜਦੋਂ ਬੰਦੇ ਨੂੰ ਅਫਸੋਸ ਨਹੀਂ ਤਾਂ ਉਸ ਨੂੰ ਆਪਾਂ ਰਹਿਮ ਕਿਵੇਂ ਦੇ ਸਕਦੇ ਆ, ਉਹਨੂੰ ਰਹਿਮ ਦੀ ਅਪੀਲ ਆ, ਉਹਨੂੰ ਉਮਰ ਦੇ ਕੈਦ ਵਿੱਚ ਕਿਵੇਂ ਬਦਲ ਸਕਦੇ ਆ। ਹੁਣ ਦੇਖਣਾ ਬਣ ਬਣਦਾ ਗਾ ਕਿ ਕੱਲ ਨੂੰ ਯਾਨੀ ਕਿ ਗਿਆਰਾਂ ਨਵੰਬਰ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ ਤੇ ਉਸ ਤੋਂ ਪਹਿਲਾਂ ਸੁਪਰੀਮ ਕੋਰਟ ਅਤੇ ਹੋਰ ਇਹ ਕਹਿ ਚੁੱਕੇ ਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਕਿ ਜਾਂ ਤਾਂ ਕੋਈ ਘਾਤਕ ਟੀਕਾ ਲਾ ਕੇ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਆ ਜਾਂ ਕੋਈ ਗੈਸ ਪਲਾਂਟ ਦੇ ਰਾਹੀਂ, ਤੇ ਇਹਨਾਂ ਨੇ ਉਹ ਤਰੀਕਾ ਵੀ ਇਹ ਕਹਿੰਦੇ ਕਿ ਅਪਣਾਇਆ ਜਾਵੇ, ਪਰ ਕੇਂਦਰ ਸਰਕਾਰ ਉਹਦੇ ਉੱਤੇ ਨਹੀਂ ਮੰਨੀ ਤੇ ਉਹ ਕਹਿੰਦੀ ਕਿ ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ, ਇਹ ਕੈਦੀ ਦਾ ਇੱਕ ਸੰਵਿਧਾਨਕ ਹੱਕ ਆ। ਤੇ ਹੁਣ ਇਹ ਦੇਖਣਾ ਬਣਦਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਜਾਂ ਫਿਰ ਫਾਂਸੀ ਦੀ ਸਜ਼ਾ। ਕੱਲ੍ਹ ਨੂੰ ਇਹ ਦੱਸਿਆ ਜਾ ਰਿਹਾ ਕਿ ਗਿਆਰਾਂ ਨਵੰਬਰ ਨੂੰ ਆਖਰੀ ਜਿਹੜੀ ਤਰੀਕ ਹੋ ਸਕਦੀ ਆ। ਇਹ ਸਭ ਤੋਂ ਵੱਡੀ ਤੇ ਅਹਿਮ ਖਬਰ ਆ ਸਿੱਖ ਕੌਮ ਦੇ ਲਈ। ਸਿੱਖ ਕੌਮ ਦਾ ਉਹ ਯੋਧਾ ਜਿਹਨੇ ਆਪਣੀ ਸਜ਼ਾਵਾਂ ਤੋਂ ਵੱਧ ਜਿਹੜਾ ਕਿ ਕੱਟ ਚੁੱਕਿਆਗਾ, ਪਰ ਉਹਨੂੰ ਫੇਰ ਵੀ ਜਿਹੜਾ ਕਿ ਇੱਕ ਬੰਦੀ ਬਣਾ ਕੇ ਰੱਖਿਆ। ਕਰੀਬ ਦੋ ਹਜ਼ਾਰ ਬਾਰਾਂ ਦੇ ਵਿੱਚ ਫਾਂਸੀ ਦੀ ਜਿਹੜੀ ਸਜ਼ਾ ਸੁਣਾਈ ਸੀ, ਅਠਾਈ ਮਾਰਚ ਨੂੰ ਜੇ ਇਕੱਤੀ ਮਾਰਚ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ ਕਿ ਇਕੱਤੀ ਮਾਰਚ ਨੂੰ ਫਾਂਸੀ ਲਾਉਣਾ, ਤੇ ਅਠਾਈ ਮਾਰਚ ਨੂੰ ਸਿੱਖ ਕੌਮ ਨੇ ਇੱਕ ਵੱਡੀ ਬਗਾਵਤ ਕੀਤੀ, ਸੜਕਾਂ ਤੇ ਆਏ ਤੇ ਜਿਹੜਾ ਕਿ ਇਹ ਮਾਮਲਾ ਜਿਹੜਾ ਰਾਸ਼ਟਰਪਤੀ ਕੋਲ ਪੁੱਜਿਆ, ਤਾਂ ਉਸ ਸਮੇਂ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਉਸ ਟਾਈਮ ਤੋਂ ਲੈ ਕੇ ਜਿਹੜਾ ਅੱਜ ਤੱਕ ਜਿਹੜਾ ਫਾਂਸੀ ਦੀ ਚੱਕੀ ਦੇ ਵਿੱਚ ਫਿਸ ਰਿਹਾ ਹੈਗਾ। ਤੇ ਬਾਰ-ਬਾਰ ਭਾਈ ਬਲਵੰਤ ਸਿੰਘ ਰਾਜੋਆਣਾ ਇਹ ਆਪਣੇ ਅਪੀਲਾਂ ਵੀ ਲਿਖ ਰਿਹਾ ਹੈਗਾ ਕਿ ਮੇਰਾ ਜਿਹੜਾ ਕਿ ਫਾਂਸੀ ਦੀ ਜਿਹੜੀ ਮੈਂ ਚੱਕੀਆਂ ਦੇ ਵਿੱਚ ਫਿਸ ਰਿਹਾਗਾ, ਇਹਦਾ ਇੱਕ ਪਾਸਾ ਕੀਤਾ ਜਾਵੇ, ਨਿਪਟਾਰਾ ਕੀਤਾ ਜਾਵੇ। ਉਹਨੇ ਸ਼੍ਰੋਮਣੀ ਕਮੇਟੀ ਨੂੰ ਵੀ ਕਈ ਵਾਰ ਕੀਤਾ ਕਿ ਜਿਹੜਾ ਮੇਰਾ ਕੇਸ ਆ ਇਹਨੂੰ ਹੋਰ ਲਮਕਾਇਆ ਨਾ ਜਾਵੇ, ਤਾਂ ਜਿਹੜਾ ਮੈਨੂੰ ਚਾਹੇ ਫਾਂਸੀ ਦਿੱਤੀ ਜਾਵੇ ਉਹਨੂੰ ਕੋਈ ਅਫਸੋਸ ਨਹੀਂ, ਕਿ ਮੈਨੂੰ ਕੋਈ ਅਫਸੋਸ ਨਹੀਂ, ਭਾਈ ਬਲਵੰਤ ਸਿੰਘ ਰਾਜੋਆਣਾ ਕਹਿੰਦਾ। ਪਰ ਦੂਸਰੇ ਪਾਸੇ ਲੱਖਾਂ ਦੀ ਤਾਦਾਦ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਦਸਤਖਤ ਕਰਵਾਏ ਗਏ ਤੇ ਉਹ ਦਸਤਖਤਾਂ ਦੀਆਂ ਪੰਡਾਂ ਨੇ ਜਿਹੜੀਆਂ ਉਹ ਰੱਦੀ ਦੇ ਟੋਕਰੀ ਵਿੱਚ ਸੁੱਟੀਆਂ ਗਈਆਂ ਕਿ ਸਾਡੀ ਸ਼੍ਰੋਮਣੀ ਕਮੇਟੀ ਦੇ ਕੋਲ ਇੰਨੀ ਤਾਕਤ ਨਹੀਂ। ਤੇ ਆਹੀ ਬਾਦਲ ਧੜਾ, ਇਹ ਅਕਾਲੀ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਜਿਨ੍ਹਾਂ ਦੀ ਦਸ ਸਾਲ ਸਰਕਾਰ ਰਹੀ ਆ ਕੇਂਦਰ ਦੇ ਵਿੱਚ, ਕੇਂਦਰ ਦੇ ਨਾਲ ਜਿਹੜਾ ਕਿ ਘਿਓ ਖਿਚੜੀ ਰਹੇ ਆ, ਤੇ ਉਦੋਂ ਬੰਦੀ ਸਿੰਘ ਨਹੀਂ ਛੁਡਾ ਸਕੇ, ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਮਾਫ ਨਹੀਂ ਕਰਾ ਸਕੇ, ਤੇ ਹੁਣ ਦਹਾਈਆਂ ਦਿੰਦੇ ਆ ਜਦੋਂ ਹੱਥ ਨਾ ਪੱਲੇ, ਤੇ ਹੁਣ ਕਹਿੰਦੇ ਆ ਜੀ ਅਸੀਂ ਸਾਡੀ ਸਰਕਾਰ ਬਣਾ ਦਿਓ, ਅਸੀਂ ਬੰਦੀ ਸਿੰਘ ਬਾਹਰ ਕਢਾ ਦੇਵਾਂਗੇ, ਜਿਵੇਂ ਕੋਈ ਜਾਦੂ ਮਾਰਨਾ ਹੁੰਦਾ ਹੈਗਾ। ਜਦੋਂ ਤੁਹਾਡੇ ਕੋਲੇ ਸਰਕਾਰ ਸੀ, ਅਹੁਦੇ ਸੀ, ਵਜ਼ੀਰੀਆਂ ਸੀ, ਮੁੱਖ ਮੰਤਰੀ ਤੁਹਾਡੇ ਕੋਲੇ ਪਦਵੀ ਸੀ ਤੇ ਗ੍ਰਹਿ ਮੰਤਰੀ ਤੱਕ, ਰਾਸ਼ਟਰਪਤੀ ਤੱਕ ਤੁਹਾਡੀ ਪਹੁੰਚ ਸੀ, ਤੇ ਉਦੋਂ ਤੁਹਾਨੂੰ ਤੁਸੀਂ ਇੱਕ ਬੰਦੀ ਸਿੰਘ ਨਹੀਂ ਛੁਡਾ ਸਕੇ, ਇਕੱਲੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਦੀ ਸਜ਼ਾ ਮਾਫ ਨਹੀਂ ਕਰਾ ਸਕੇ। ਅੱਜ ਡਰਾਮੇ ਕਰਦੇ ਆ ਤਰ੍ਹਾਂ ਤਰ੍ਹਾਂ ਦੇ।
ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਵੇਖਣਾਗਾ ਕੱਲ ਨੂੰ ਜਿਹੜਾ ਕਿ ਗਿਆਰਾਂ ਨਵੰਬਰ ਨੂੰ ਫਾਂਸੀ ਹੈ ਜਿਹੜੀ ਆਖਰੀ ਤਰੀਕ ਹੋ ਸਕਦੀ ਆ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਜਿਹੜਾ ਫੈਸਲਾ ਹੈਗਾ ਕੱਲ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਇਆ ਜਾਣਾਗਾ। ਸਿੱਖ ਕੌਮ ਦੀਆਂ ਨਜ਼ਰਾਂ ਨੇ ਜਿਹੜੀਆਂ ਉਹ ਟਿਕੀਆਂ ਹੋਈਆਂ ਨੇ। ਹੁਣ ਵੇਖਦੇ ਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਨੂੰ ਲੈ ਕੇ ਕਿਹੜਾ ਕੀ ਮੋੜ ਆਉਂਦਾਗਾ, ਕੀ ਉਹਦੇ ਉੱਤੇ ਨਿਰਣਾ ਆਉਂਦਾਗਾ, ਕੀ ਜੱਜ ਸਾਹਿਬ ਆਣਾ ਕਿ ਜਿਹੜਾ ਕਿ ਉਹ ਘਾਤਕ ਟੀਕਾ, ਜ਼ਹਿਰੀਲਾ ਟੀਕਾ ਉਹਦੇ ਰਾਹੀਂ ਜਿਹੜਾ ਕਿ ਮੌਤ ਦੀ ਸਜ਼ਾ ਸੁਣਾਈ ਜਾ ਸਕਦੀ ਆ, ਜਾਂ ਫਿਰ ਗੈਸ ਪਲਾਂਟ ਰਾਹੀਂ ਦੱਸਿਆ ਜਾ ਰਿਹਾ ਕਿ ਉਹਦੇ ਰਾਹੀਂ ਸਜ਼ਾ ਸੁਣਾਈ ਜਾ ਸਕਦੀ ਆ, ਜਾਂ ਇਹ ਫਾਂਸੀ ਦੀ ਸਜ਼ਾ ਨੂੰ ਦੇਖਦੇ ਆ ਕਿ ਜੇ ਕੋਈ ਘਾਤਕ ਟੀਕਾ ਲਾਇਆ ਜਾਂਦਾ ਜਾਂ ਕੋਈ ਫਿਰ ਗੈਸ ਪਲਾਂਟ ਦੇ ਰਾਹੀਂ, ਜਾਂ ਫਿਰ ਜਿਹੜੀ ਕਿ ਫਾਂਸੀ ਆ ਉਹ ਪੰਜਾਬ ਦੇ ਵਿੱਚ ਦਿੱਤੀ ਜਾ ਸਕਦੀ ਆ ਜਾਂ ਪੰਜਾਬ ਤੋਂ ਬਾਹਰ। ਇਹ ਵੱਡਾ ਸਵਾਲ ਆ, ਵੱਡੀ ਸੋਚਣ ਵਾਲੀ ਗੱਲ ਆ। ਜਾਂ ਫਿਰ ਜਿਹੜਾ ਕਿ ਗ੍ਰਹਿ ਮੰਤਰੀ ਦੇਸ਼ ਦਾ ਕਿ ਉਹ ਰਹਿਮ ਦੀ ਅਪੀਲ ਆ, ਕੇਂਦਰ ਸਰਕਾਰ ਉਮਰ ਕੈਦ ਦੇ ਵਿੱਚ ਬਦਲਦੀ ਆ, ਇਹ ਵੇਖਣਾ ਬਣਦਾਗਾ। ਹੁਣ ਕੱਲ ਨੂੰ ਨਿਗਾਹ ਟਿਕੀਆਂ ਨੇ ਸਿੱਖ ਕੌਮ ਦੀਆਂ, ਉਸ ਕੌਮ ਦੇ ਯੋਧੇ ਨੇ ਆਪਣੀ ਕੁਰਬਾਨੀ ਦੇ ਦਿੱਤੀ ਆ। ਪਰ ਦੁੱਖ ਦੀ ਗੱਲ ਇਹ ਆ ਕਿ ਜਦੋਂ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛੱਡਿਆ ਜਾ ਸਕਦਾ ਤੇ ਫਿਰ ਸਿੱਖਾਂ ਦੇ ਲਈ ਇਹ ਬੰਦਿਸ਼ ਕਿਉਂ ਆ? ਸਿੱਖਾਂ ਦੇ ਲਈ ਫਾਂਸੀ ਕਿਉਂ ਆ? ਸਿੱਖਾਂ ਦੇ ਲਈ ਗੋਲੀਆਂ ਕਿਉਂ ਆ? ਕਿ ਇਕੱਲੇ ਸਿੱਖਾਂ ਦੇ ਲਈ ਸਭ ਕੁਝ ਬਣਿਆਗਾ? ਇਸ ਕਰਕੇ ਕਿਹਾ ਜਾ ਰਿਹਾ ਕਿ ਸਿੱਖ ਇਸ ਦੇਸ਼ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਆਉਂਦੇ ਆ, ਇਸ ਕਰਕੇ ਸਿੱਖਾਂ ਦੇ ਉੱਪਰ ਤਸ਼ੱਦਦ ਕੀਤਾ ਜਾਂਦਾਗਾ, ਹਮੇਸ਼ਾ ਦੀ ਤਰ੍ਹਾਂ ਸਿੱਖਾਂ ਨੂੰ ਹੀ ਟਾਰਗੇਟ ਕੀਤਾ ਜਾਂਦਾਗਾ। ਤੇ ਹੁਣ ਦੇਖਣਾ ਬਣਦਾ, ਇੱਕ ਪਹਿਲਾਂ ਵੀ ਉਦਾਹਰਨ ਦਿੱਤੀ ਜਾ ਚੁੱਕੀ ਆ ਕਿ ਜਦੋਂ ਮਹਾਤਮਾ ਗਾਂਧੀ ਦਾ ਜਦੋਂ ਨੱਥੂ ਰਾਮ ਗੋਡਸੇ ਕਤਲ ਕਰਦਾ, ਉੱਤੇ ਕੋਈ ਅੱਗ ਨਹੀਂ ਲੱਗਦੀ, ਕੋਈ ਵਿਦਰੋਹ ਨਹੀਂ ਹੁੰਦਾ, ਕੋਈ ਦੰਗੇ ਨਹੀਂ ਹੁੰਦੇ। ਜਦੋਂ ਇੰਦਰਾ ਗਾਂਧੀ ਮਾਰੀ ਜਾਂਦੀ ਆ, ਇੰਦਰਾ ਗਾਂਧੀ ਦੀ ਹੱਤਿਆ ਕੀਤੀ ਜਾਂਦੀ ਆ, ਜਿਹਨੇ ਸਾਡੇ ਮਾਸੂਮ ਬੱਚੇ ਦੁੱਧ ਚੁੰਘਦਿਆਂ ਦਾ ਕਤਲ ਕੀਤਾ ਹੋਵੇ, ਜਿਹਨੇ ਸਾਡਾ ਜਾਨੋਂ ਪਿਆਰਾ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਹੋਵੇ, ਜਿਹਨੇ ਨਾ ਕੋਈ ਬਜ਼ੁਰਗ ਛੱਡਿਆ, ਨਾ ਸਾਡੀਆਂ ਬੀਬੀਆਂ, ਨਾ ਬੱਚੇ, ਤੇ ਜੇਕਰ ਉਹਨੂੰ ਮਾਰਿਆ ਜਾਂਦਾ ਤੇ ਉਹਦਾ ਮੁੰਡੇ ਨੂੰ ਗਾਹਾਂ ਪ੍ਰਧਾਨ ਮੰਤਰੀ ਬਣਾਇਆ ਜਾਂਦਾ ਤੇ ਫਿਰ ਉਹ ਦਿੱਲੀ ਦੇ ਵਿੱਚ ਕਿਵੇਂ ਦੰਗੇ ਕਰਦਾ। ਇੱਕ ਨਸਲ ਕੁਸ਼ ਕੀਤੀ ਜਾਂਦੀ ਹੈ ਸਿੱਖਾਂ ਦੀ। ਇੱਕ ਨਵੰਬਰ ਤੋਂ ਲੈ ਕੇ ਚਾਰ ਨਵੰਬਰ ਤੱਕ, ਵੈਸੇ ਤਾਂ ਇਕੱਤੀ ਅਕਤੂਬਰ ਨੂੰ ਸ਼ੁਰੂ ਹੋ ਗਿਆ ਸੀ ਕੰਮ, ਪੰਜ ਦਿਨ ਸਿੱਖਾਂ ਨੂੰ ਜਿਹੜਾ ਕੋਹ ਕੋਹ ਕੇ ਮਾਰਿਆ ਗਿਆ। ਪਰ ਸਿੱਖਾਂ ਦੇ ਲਈ ਜਿਹੜਾ ਇਹ ਸਭ ਤੋਂ ਵੱਡਾ ਜਿਹੜਾ ਇਹ ਹੁਣ ਵੇਖਣਾ ਬਣਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਕੱਲ ਨੂੰ ਤਰੀਕ ਆ ਜਾਂ ਸੁਪਰੀਮ ਕੋਰਟ ਦੇ ਵਿੱਚ ਕੀ ਸੁਣਵਾਈ ਹੁੰਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਇਹ ਸਰਕਾਰਾਂ ਤੱਕ ਪਹੁੰਚਦੀ ਕਰ ਦਿਓ ਵੀਡੀਓ ਅਮਿਤ ਸ਼ਾਹ ਤੱਕ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ ਤੇ ਉਹਨੂੰ ਫਾਂਸੀ ਨਾ ਦਿੱਤੀ ਜਾਵੇ। ਇਹ ਸਿੱਖ ਕੌਮ ਦੀ ਮੰਗ ਆ, ਹਰ ਇੱਕ ਸਿੱਖ ਇਹ ਚਾਹੁੰਦਾ ਹੈਗਾ, ਚਾਹੇ ਉਹ ਹਿੰਦੂ ਵੀ ਇਹ ਨਹੀਂ ਚਾਹੁੰਦਾ ਕਿ ਫਾਂਸੀ ਦਿੱਤੀ ਜਾਵੇ। ਕੁਝ ਕੁ ਲੋਕ ਨੇ ਜਿਹੜੇ ਕਿ ਆਪਾਂ ਨੂੰ ਟੁੱਕੜ ਵਿੱਚ ਕਹਿ ਦਈਏ ਜਾਂ ਕੁਝ ਕੁ ਛਿੱਲੜਾਂ ਦੇ ਭੁੱਖੇ ਕਹਿ ਦਈਏ, ਜਾਂ ਜਿਹੜੇ ਕਿ ਸਿੱਖ ਕੌਮ ਨੂੰ ਬਰਦਾਸ਼ਤ ਨਹੀਂ ਕਰਦੇ, ਜਿਹਦੇ ਦਾੜ੍ਹਾ ਤੇ ਪੱਗ ਚੰਗੀ ਨਹੀਂ ਲੱਗਦੀ, ਤੇ ਸਾਰੇ ਹਿੰਦੂ ਤੇ ਸਾਰੇ ਮੁਸਲਮਾਨ, ਸਿੱਖ, ਈਸਾਈ ਕੋਈ ਨਹੀਂ ਚਾਹੁੰਦਾ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਹੋਵੇ। ਪਰ ਕੁਝ ਕੁ ਲੋਕ ਨੇ ਜਿਹੜਾ ਕਿ ਆਪਣੀ ਡੁਗਡੁਗੀ ਵਜਾਉਂਦੇ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।